ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਨ ਕਦੀ ਵੀ ਨਹੀਂ ਜਾਣ ਸਕਦਾ ਕਿ ਉਸ ਦਾ ਆਉਣ ਵਾਲਾ ਕੱਲ੍ਹ ਕਿੱਦਾਂ ਦਾ ਹੋਵੇਗਾ, ਕੱਲ੍ਹ ਉਸ ਦੇ ਨਾਲ ਕੀ ਘਟੇਗਾ, ਕਿਹੜਾ ਮੋੜ ਉਸ ਦੇ ਜੀਵਨ ਨੂੰ ਬਦਲ ਦੇਵੇਗਾ। ਪਰ ਇੱਕ ਸੱਚ ਇਹ ਹੈ ਕਿ ਜਿਸ ਦਾ ਮਨ ਸ਼ਾਂਤ ਅਤੇ ਕਰਮ ਸੱਚੇ ਹੁੰਦੇ ਹਨ, ਉਸ ਦਾ ਭਵਿੱਖ ਬਹੁਤ ਸੋਹਣਾ ਅਤੇ ਨਿਰਮਲ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਹਨ, ਹੇ ਮੇਰੇ ਪਿਆਰੇ ਸਿੱਖ, ਇਹ ਬ੍ਰਹਮੰਡ ਤੇਰੇ ਕਰਮਾਂ ਦੇ ਅਨੁਸਾਰ ਤੈਨੂੰ ਪਰਿਣਾਮ ਦਿੰਦਾ ਹੈ। ਜੇਕਰ ਤੇਰੇ ਜੀਵਨ ਵਿੱਚ ਅਸ਼ੁਭ ਚੱਲ ਰਿਹਾ ਹੈ ਅਤੇ ਤੂੰ ਅੰਦਰੋਂ ਨਿਰਮਲ, ਸ਼ਾਂਤ ਤੇ ਇਮਾਨਦਾਰ ਬਣਿਆ ਰਹੇ, ਤਾਂ ਕਈ ਸੰਕਟ ਤੇਰੇ ਰਾਹ ਵਿੱਚ ਆਉਣ ਤੋਂ ਪਹਿਲਾਂ ਹੀ ਵਾਪਸ ਚਲੇ ਜਾਂਦੇ ਹਨ। ਸੱਚ ਇਹੀ ਹੈ, ਇਨਸਾਨ ਨੂੰ ਭਵਿੱਖ ਨਹੀਂ ਪਤਾ, ਪਰ ਭਵਿੱਖ ਇਨਸਾਨ ਦੇ ਕਰਮਾਂ ਦੀ ਖੁਸ਼ਬੂ ਨੂੰ ਪਹਿਚਾਣ ਲੈਂਦਾ ਹੈ। ਕਿਸੇ ਦਾ ਦਿਲ ਨਾ ਦੁਖਾਵੋ, ਕਿਸੇ ਦੇ ਨਾਲ ਅਨਿਆਂ ਨਾ ਕਰੋ ਅਤੇ ਆਪਣੇ ਕਰਮ ਧਰਮ ਤੋਂ ਅਲੱਗ ਨਾ ਹੋਣ ਦੇਵੋ, ਕਿਉਂਕਿ ਸ਼ਾਂਤ ਮਨ ਅਤੇ ਪਵਿੱਤਰ ਕਰਮ ਬ੍ਰਹਮੰਡ ਨੂੰ ਵੀ ਤੇਰੇ ਵੱਲ ਝੁਕਾ ਦਿੰਦੇ ਹਨ। ਤੂੰ ਆਪਣੇ ਕਰਮ ਸਹੀ ਰੱਖ ਅਤੇ ਆਪਣੇ ਮਨ ਨੂੰ ਨਿਰਮਲ ਰੱਖ, ਬਾਕੀ ਸਭ ਮੇਰੇ ਉੱਪਰ ਛੱਡ ਦੇ। ਮੈਂ ਤੈਨੂੰ ਕਦੀ ਦੁਵਿਧਾ ਅਤੇ ਮੁਸ਼ਕਲਾਂ ਵਿੱਚ ਨਹੀਂ ਰਹਿਣ ਦਿਆਂਗਾ। ਜਿਸ ਨੂੰ ਮੈਂ ਰਸਤਾ ਦਿਖਾਉਂਦਾ ਹਾਂ, ਉਸ ਨੂੰ ਅੰਧੇਰਾ ਵੀ ਰਸਤਾ ਦੇ ਦਿੰਦਾ ਹੈ। ਤਾਂ ਅੱਜ ਤੋਂ ਡਰ ਨਾ ਇਸ ਭਵਿੱਖ ਤੋਂ। ਕਰਮ ਉੱਚੇ ਅਤੇ ਸੁੱਚੇ ਰੱਖ, ਮਨ ਸ਼ਾਂਤ ਰੱਖ ਅਤੇ ਗੁਰੂ ਸਾਹਿਬ ਉੱਪਰ ਉੱਪਰ ਆਪਣਾ ਭਰੋਸਾ ਰੱਖ। ਤੇਰੇ ਲਈ ਜੋ ਹੋਣਾ ਚਾਹੀਦਾ ਹੈ, ਉਹੀ ਹੋਵੇਗਾ, ਕਿਉਂਕਿ ਗੁਰੂ ਸਾਹਿਬ ਹਮੇਸ਼ਾ ਸੱਚੇ ਦੇ ਸਾਥ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।